ਹਿਮਾਂਸ਼ੀ ਖੁਰਾਨਾ ਦੇ ਵੱਲੋਂ ਇੱਕ ਵੱਡਾ ਖੁਲਾਸਾ ਕਰ ਦਿੱਤਾ ਗਿਆ। ਜੀ ਹਾਂ, ਸੋਸ਼ਲ ਮੀਡੀਆ ਤੇ Post ਪਾ ਕੇ ਹਿਮਾਂਸ਼ੀ ਖੁਰਾਨਾ ਨੇ ਇੱਕ ਵੱਡਾ ਖੁਲਾਸਾ ਕੀਤਾ ਹੈ ਕਿ ਹਿਮਾਂਸ਼ੀ ਖੁਰਾਨਾ ਨੂੰ ਤੰਗ ਕੌਣ ਕਰ ਰਿਹਾ ਹੈ। ਸਭ ਤੋਂ ਪਹਿਲਾਂ ਇਹ Post ਦੇਖ ਕੇ ਮਨ ਦੇ ਵਿੱਚ ਇਹੀ ਸਵਾਲ ਆਉਂਦਾ ਹੈ ਕਿ ਕੌਣ ਹੈ ਜੋ ਹਿਮਾਂਸ਼ੀ ਖੁਰਾਨਾ ਨੂੰ ਤੰਗ ਕਰ ਰਿਹਾ ਹੈ, ਕਿਉਂਕਿ ਜੋ ਸੋਸ਼ਲ ਮੀਡੀਆ ਤੇ Post ਪਾਈ ਗਈ ਹੈ, ਹਿਮਾਂਸ਼ੀ ਨੇ ਕੁਝ ਇਸ ਤਰੀਕੇ ਦਾ ਉਸ Post ਦੇ ਵਿੱਚ ਜ਼ਿਕਰ ਕੀਤਾ ਹੈ ਕਿ ਜਿਵੇਂ ਹਿਮਾਂਸ਼ੀ ਖੁਰਾਨਾ ਨੂੰ ਕੋਈ ਤੰਗ ਕਰ ਰਿਹਾ ਹੋਵੇ, ਕੋਈ ਬਲੈਕਮੇਲ ਕਰ ਰਿਹਾ ਹੋਵੇ, ਕੋਈ ਪਰੇਸ਼ਾਨ ਕਰ ਰਿਹਾ ਹੋਵੇ, ਇਹਨਾਂ ਚੀਜ਼ਾਂ ਵੱਲ ਇਹ ਇਸ਼ਾਰਾ ਜਾਂਦਾ ਹੈ। ਤਾਂ Post ਕੀ ਪਾਈ ਹੈ, ਉਹ ਵੀ ਤੁਹਾਨੂੰ ਦੱਸ ਦਿਆਂਗੇ। ਬਾਲੀਵੁੱਡ ਤੇ ਪਾਲੀਵੁੱਡ ਦੀ ਅਦਾਕਾਰਾ ਹਿਮਾਂਸ਼ੀ ਖੁਰਾਨਾ ਦੇ ਵੱਲੋਂ ਇੱਕ Post ਪਾ ਕੇ ਸੋਸ਼ਲ ਮੀਡੀਆ ਤੇ ਤਾਂ ਇਹ ਵੱਡਾ ਖੁਲਾਸਾ ਕੀਤਾ ਗਿਆ, ਕਿਉਂਕਿ ਲਗਾਤਾਰ ਦੱਸਿਆ ਜਾ ਰਿਹਾ ਹੈ ਕਿ ਇੰਡਸਟਰੀ ਦੇ ਵਿੱਚ ਸ਼ੋਸ਼ਣ ਹੁੰਦਾ ਹੈ, ਕਿਸੇ ਨੂੰ ਤੰਗ ਕੀਤਾ ਜਾਂਦਾ ਹੈ, ਕਿਸੇ ਦੇ ਪੈਸੇ ਖਾ ਲਏ ਜਾਂਦੇ ਨੇ। ਅਜਿਹੀਆਂ ਘਟਨਾਵਾਂ ਬਹੁਤ ਵਾਪਰ ਰਹੀਆਂ ਨੇ। ਪਿਛਲੇ ਸਮੇਂ ਦੇ ਵਿੱਚ ਕਈ ਸਾਰੇ ਇਸ਼ੂਜ਼ ਅਜਿਹੇ ਨਿਕਲ ਕੇ ਸਾਹਮਣੇ ਆਏ। ਅਸੀਂ ਸਭ ਤੋਂ ਵੱਡਾ ਇਸ਼ੂ ਜੇਕਰ ਸੁਨੰਦਾ ਸ਼ਰਮਾ ਦੀ ਗੱਲ ਕਰ ਲਈਏ, ਸ਼੍ਰੀ ਬਰਾੜ ਦੀ ਗੱਲ ਕਰ ਲਈਏ, ਕਾਕੇ ਦੀ ਗੱਲ ਕਰ ਲਈਏ, ਔਰ ਉਹਦੇ ਵਿੱਚ ਹਿਮਾਂਸ਼ੀ ਖੁਰਾਨਾ ਨੇ ਵੀ ਆਵਾਜ਼ ਚੱਕੀ ਸੀਗੀ। ਤਾਂ ਉਸ ਤੋਂ ਬਾਅਦ ਹੁਣ ਹਿਮਾਂਸ਼ੀ ਖੁਰਾਨਾ ਦੇ ਵੱਲੋਂ ਇੱਕ ਹੋਰ ਇਹ Post ਪਾਈ ਗਈ ਹੈ। ਇੱਕ ਵੱਡੀ ਬਿਆਨਬਾਜ਼ੀ ਵੀ ਕਹਿ ਸਕਦੇ ਹਾਂ ਔਰ ਇੱਕ ਵੱਡਾ ਖੁਲਾਸਾ ਵੀ ਕਹਿ ਸਕਦੇ ਹਾਂ ਕਿ ਇਸ ਤਰੀਕੇ ਦੇ ਨਾਲ ਕੌਣ ਹੈ ਜਿਹੜਾ ਹਿਮਾਂਸ਼ੀ ਖੁਰਾਨਾ ਨੂੰ ਤੰਗ ਕਰ ਰਿਹਾ ਹੈ। ਤਾਂ ਇੱਕ ਵਾਰੀ ਤੁਹਾਨੂੰ ਮੈਂ Post ਪੜ੍ਹ ਕੇ ਉਹ ਸਾਰੀ ਚੀਜ਼ ਕਲੀਅਰ ਕਰ ਦਿੰਦਾ ਹੈ ਕਿ ਆਖਿਰਕਾਰ ਹਿਮਾਂਸ਼ੀ ਖੁਰਾਨਾ ਇਸ Post ਦੇ ਵਿੱਚ ਕੀ ਕਹਿ ਰਹੀ ਹੈ ਔਰ ਕਿਸ ਨੂੰ ਕਹਿ ਰਹੀ ਹੈ। ਸਭ ਤੋਂ ਪਹਿਲਾਂ ਹਿਮਾਂਸ਼ੀ ਖੁਰਾਨਾ ਦੇ ਵੱਲੋਂ ਲਿਖਿਆ ਜਾਂਦਾ ਹੈ ਕਿ ਪੰਜਾਬੀ ਇੰਡਸਟਰੀ ਦੇ ਵਿੱਚ ਇੱਕ ਮੂਰਖ ਤੇ ਬਹੁਤ ਹੀ ਘਟੀਆ ਇਨਸਾਨ ਹੈ, ਇੱਕ ਨਿਹਾਇਤੀ ਬੇਗੈਰਤ, ਘਟੀਆ ਔਰ ਦੋ ਕੌੜੀ ਦਾ ਇਨਸਾਨ ਹੈ। ਸਾਡੇ ਸਾਰੇ ਆਰਟਿਸਟਾਂ ਦੇ ਵਿੱਚ ਘੁੰਮਦਾ ਫਿਰਦਾ ਹੈ, ਫਿਰ ਦਾਅਵੇ ਕਰਦਾ ਹੈ ਕਿ ਮੈਂ ਕੰਮ ਦਵਾਵਾਂਗਾ Song ਤੇ ਫਿਲਮਾਂ ਦੇ ਵਿੱਚ, ਯਾਨੀ ਕਿ ਦਾਅਵਾ ਕਰਦਾ ਹੈ। ਹਿਮਾਂਸ਼ੀ ਖੁਰਾਨਾ ਦਾ ਕਹਿਣਾ ਹੈ ਕਿ ਸਾਡੇ ਸਾਰਿਆਂ ਦੇ ਵਿੱਚ ਉਹ ਨਿਹਾਇਤੀ ਬਦਤਮੀਜ਼ ਹੈ, ਬੇਗੈਰਤ ਇਨਸਾਨ ਜਿਹੜਾ ਹੈ ਉਹ ਸਾਡੇ ਵਿੱਚ ਘੁੰਮ ਰਿਹਾ ਹੈ ਔਰ ਆਰਟਿਸਟਾਂ ਦੇ ਨਾਲ ਇਹ ਦਾਅਵੇ ਕਰਦਾ ਹੈ ਕਿ ਮੈਂ ਉਹਨਾਂ ਨੂੰ ਕੰਮ ਦਵਾਵਾਂਗਾ, ਫਿਲਮਾਂ ਦਵਾਵਾਂਗਾ, Song ਦਵਾਵਾਂਗਾ। ਉਹਨਾਂ ਦੀ ਪਰਸਨਲ ਇਨਫੋਰਮੇਸ਼ਨ ਦਾ ਮਿਸਯੂਜ਼ ਜਿਹੜਾ ਆ ਉਹ ਕਰਦਾ ਹੈ। I got to know, ਮੇਰੇ ਬਾਰੇ ਵੀ ਬਹੁਤ ਟਾਈਮ ਤੋਂ ਬੋਲ ਰਿਹਾ ਹੈ। ਮੈਨੂੰ ਪਤਾ ਹੈ ਕਿ ਮੇਰੇ ਬਾਰੇ ਦੇ ਵਿੱਚ ਵੀ ਬੜੇ ਲੰਮੇ ਸਮੇਂ ਤੋਂ ਉਹ ਬੋਲ ਰਿਹਾ ਹੈ, ਨਵੀਆਂ ਕੁੜੀਆਂ ਨੂੰ ਗੁੰਮਰਾਹ ਕਰ ਰਿਹਾ ਹੈ ਕਿ ਸਾਰੇ ਨੋਨ ਪੰਜਾਬੀ ਆਰਟਿਸਟ ਮੇਰੇ ਨੇ, ਮੇਰੇ ਸਾਰੇ ਪੰਜਾਬੀ ਆਰਟਿਸਟ ਜਿਹੜੇ ਉਹ ਮੇਰੇ ਨੋਨ ਨੇ, ਮੇਰੇ ਹੱਥ ਦੇ ਵਿੱਚ ਨੇ। ਨਵੀਆਂ ਕੁੜੀਆਂ ਜਿਹੜੀਆਂ ਇੰਡਸਟਰੀ ਦੇ ਵਿੱਚ ਆਉਣਾ ਚਾਹੁੰਦੀਆਂ ਨੇ, ਆਪਣਾ ਫਿਊਚਰ ਬਣਾਉਣਾ ਚਾਹੁੰਦੀਆਂ ਨੇ, ਤਾਂ ਉਹ ਜਿਹੜੀਆਂ ਨਵੀਆਂ ਕੁੜੀਆਂ ਹੁੰਦੀਆਂ ਨੇ ਉਹ ਕਿਸੇ ਤੇ ਵੀ ਵਿਸ਼ਵਾਸ ਕਰ ਲੈਂਦੀਆਂ ਨੇ ਕਿ ਸ਼ਾਇਦ ਇਹ ਬੰਦਾ ਸਹੀ ਹੈ, ਸਾਨੂੰ ਅੱਗੇ ਮੌਕਾ ਦਿਵਾਵੇਗਾ। ਪਰ ਹਿਮਾਂਸ਼ੀ ਖੁਰਾਨਾ ਲਿਖਦੀ ਹੈ ਕਿ ਨਵੀਆਂ ਕੁੜੀਆਂ ਨੂੰ ਗੁੰਮਰਾਹ ਕਰ ਰਿਹਾ ਹੈ। ਇਹ ਕਹਿੰਦਾ ਹੈ ਕਿ ਸਾਰੇ ਪੰਜਾਬੀ ਆਰਟਿਸਟ ਜਿਹੜੇ ਉਹ ਮੇਰੇ ਨੋਨ ਆ ਤੇ ਮੇਰੇ ਹੱਥ ਦੇ ਵਿੱਚ ਹੈ। ਹਜ਼ਾਰ ਵਾਰ ਮੈਂ ਇਗਨੋਰ ਕੀਤਾ, ਪਰ ਇਹ ਫਿਰ ਵੀ ਸੁਧਰਿਆ ਨਹੀਂ। This time I can't take it. ਮੈਨੂੰ ਸਪੈਸ਼ਲੀ ਕਿਸੇ ਕੁੜੀ ਦਾ ਮੈਸੇਜ ਮਿਲਿਆ ਮੇਰੀ ਟੀਮ ਥਰੂ। ਯਾਨੀ ਕਿ ਹਿਮਾਂਸ਼ੀ ਖੁਰਾਨਾ ਦਾ ਕਹਿਣਾ ਹੈ ਕਿ ਮੈਂ ਹਜ਼ਾਰ ਵਾਰ ਇਸ ਨੂੰ ਇਗਨੋਰ ਕਰ ਦਿੱਤਾ, ਪਰ ਹੁਣ ਮੈਨੂੰ ਕਿਸੇ ਕੁੜੀ ਦਾ ਮੈਸੇਜ ਮਿਲਿਆ ਮੇਰੀ ਟੀਮ ਦੇ ਥਰੂ। ਔਰ ਵੈਸੇ ਜੇ ਤੂੰ ਦੇਖ ਰਿਹਾ ਹੈ ਤਾਂ ਮੇਰੇ ਪੈਸੇ ਹਲੇ ਵੀ ਦੇਣੇ ਹੈ ਤੂੰ। ਇਹ ਹਿਮਾਂਸ਼ੀ ਖੁਰਾਨਾ ਆਪਣੀ ਪੋਸਟ ਦੇ ਵਿੱਚ ਲਿਖ ਰਹੇ ਨੇ ਕਿ ਜੇ ਤੂੰ ਮੇਰੀ ਪੋਸਟ ਪੜ੍ਹ ਰਿਹਾ ਹੈ, ਜੇ ਤੂੰ ਦੇਖ ਰਿਹਾ ਹੈ, ਤਾਂ ਤੂੰ ਇਹ ਨਾ ਭੁੱਲੀਂ ਕਿ ਤੂੰ ਅਜੇ ਵੀ ਮੇਰੇ ਪੈਸੇ ਜਿਹੜੇ ਆ ਉਹ ਦੇਣੇ ਨੇ। ਮੈਂ ਮੰਗੇ ਨਹੀਂ, ਇਹ ਮੇਰੀ ਸ਼ਰਾਫਤ ਹੈ। ਹਿਮਾਂਸ਼ੀ ਖੁਰਾਨਾ ਦਾ ਕਹਿਣਾ ਹੈ। 10-10 ਲੱਖ ਉਧਾਰ ਦਿੱਤਾ, ਤੇਰੀ ਔਕਾਤ ਨਹੀਂ ਤੂੰ ਨਵੀਆਂ ਕੁੜੀਆਂ ਨੂੰ ਕਹੇ ਕਿ ਹਿਮਾਂਸ਼ੀ ਖੁਰਾਨਾ ਤੇਰੇ ਉੱਤੇ ਡਿਪੈਂਡ ਹੈ ਜਾਂ ਤੇਰੇ ਸਿਰ ਤੇ ਚੱਲਦੀ ਹੈ, ਕਿਉਂਕਿ 10-10 ਲੱਖ ਰੁਪਈਆ ਮੈਂ ਤੈਨੂੰ ਉਧਾਰ ਦਿੱਤਾ ਹੈ, ਹਿਮਾਂਸ਼ੀ ਖੁਰਾਨਾ ਕਹਿ ਰਹੇ ਨੇ। ਕਦੇ ਲੰਡਨ 'ਚ ਫਸੇ ਤਾਂ ਹੈਲਪ ਕੀਤੀ, ਟਿਕਟਾਂ ਤੱਕ ਦੇ ਪੈਸੇ ਨਹੀਂ ਸੀ ਤੇਰੇ ਕੋਲ। ਤਾਂ ਇਹ ਵੀ ਹਿਮਾਂਸ਼ੀ ਖੁਰਾਨਾ ਕਹਿ ਰਹੇ ਕਿ ਟਿਕਟਾਂ ਤੱਕ ਦੇ ਤੇਰੇ ਕੋਲ ਪੈਸੇ ਨਹੀਂ ਸੀ, ਜੇ ਤੂੰ ਲੰਡਨ ਦੇ ਵਿੱਚ ਫਸਿਆ ਸੀ ਤੈਨੂੰ ਟਿਕਟਾਂ ਮੈਂ ਦਵਾਈਆਂ, 10-10 ਲੱਖ ਰੁਪਈਆ ਉਧਾਰ ਤੈਨੂੰ ਦਿੱਤਾ, ਤੇਰੀ ਔਕਾਤ ਨਹੀਂ ਹੈ ਕਿ ਤੂੰ ਲੋਕਾਂ ਨੂੰ ਇਹ ਕਵੇਂ ਜਾਂ ਨਵੀਆਂ ਕੁੜੀਆਂ ਨੂੰ ਇਹ ਕਵੇਂ ਕਿ ਹਿਮਾਂਸ਼ੀ ਖੁਰਾਨਾ ਤੇਰੇ ਸਿਰ ਤੇ ਚੱਲ ਰਹੀ ਹੈ। ਤਾਂ ਇਹ ਨਵਾਂ ਵਿਵਾਦ ਛਿੜ ਚੁੱਕਿਆ ਹੈ। ਆਖਿਰਕਾਰ ਕੌਣ ਹੈ ਹਿਮਾਂਸ਼ੀ ਖੁਰਾਨਾ ਜਿਸ ਨੂੰ ਕਹਿ ਰਹੀ ਹੈ ਕਿ ਲੰਮੇ ਸਮੇਂ ਤੋਂ ਮੈਂ ਹਜ਼ਾਰ ਵਾਰ ਇਗਨੋਰ ਕਰ ਰਹੀ ਹਾਂ, ਪਰ ਇਸ ਵਾਰ I can't take it, ਮੈਂ ਨਹੀਂ ਚਾਹੁੰਦੀ ਕਿ ਇਹ ਮੈਂ ਤੇਰਾ ਨਾਮ ਲਵਾਂ, ਮੈਂ ਤੈਨੂੰ ਫੁਟੇਜ ਦੇਵਾਂ। ਇਹ ਹਿਮਾਂਸ਼ੀ ਖੁਰਾਨਾ ਨੇ ਲਿਖਿਆ ਕਿ ਮੈਂ ਨਹੀਂ ਚਾਹੁੰਦੀ ਕਿ ਤੇਰਾ ਨਾਮ ਲਿਖ ਕੇ ਤੈਨੂੰ ਫੁਟੇਜ ਦੇਵਾਂ ਔਰ you are nothing less than a pimp. ਇਹ ਹਿਮਾਂਸ਼ੀ ਖੁਰਾਨਾ ਦੇ ਵੱਲੋਂ ਪੋਸਟ ਦੇ ਵਿੱਚ ਲਿਖਿਆ ਜਾਂਦਾ ਹੈ। ਤਾਂ ਹੁਣ ਸਵਾਲ ਇਹ ਹੈ ਕਿ ਕੌਣ ਹੈ ਜਿਹੜਾ ਹਿਮਾਂਸ਼ੀ ਖੁਰਾਨਾ ਨੂੰ ਤੰਗ ਕਰ ਰਿਹਾ ਹੈ? ਕੌਣ ਹੈ ਜਿਹੜਾ ਨਵੀਆਂ ਕੁੜੀਆਂ ਨੂੰ ਗੁੰਮਰਾਹ ਕਰ ਰਿਹਾ ਹੈ? ਕੌਣ ਹੈ ਜਿਹੜਾ ਕਹਿੰਦਾ ਕਿ ਸਾਰੇ ਆਰਟਿਸਟ ਮੇਰੇ ਹੱਥ ਦੇ ਵਿੱਚ ਹੈ ਔਰ ਨਵੀਆਂ ਕੁੜੀਆਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ? ਹਿਮਾਂਸ਼ੀ ਖੁਰਾਨਾ ਦਾ ਕਹਿਣਾ ਹੈ ਕਿ ਮੈਂ 10-10 ਲੱਖ ਰੁਪਈਆ ਤੈਨੂੰ ਉਧਾਰ ਦਿੱਤਾ, ਤੇਰੀ ਔਕਾਤ ਨਹੀਂ ਹੈ ਕਿ ਤੂੰ ਲੋਕਾਂ ਦੇ ਵਿੱਚ ਇਹ ਕਵੇਂ ਕਿ ਹਿਮਾਂਸ਼ੀ ਖੁਰਾਨਾ ਤੇਰੇ ਸਿਰ ਤੇ ਚੱਲ ਰਹੀ ਹੈ। ਤਾਂ ਹੁਣ ਹਿਮਾਂਸ਼ੀ ਖੁਰਾਨਾ ਨੂੰ ਆਖਿਰਕਾਰ ਇਹ ਤੰਗ ਕਿਉਂ ਕਰ ਰਿਹਾ ਹੈ? ਕਿਸੇ ਚੀਜ਼ ਨੂੰ ਲੈ ਕੇ ਬਲੈਕਮੇਲ ਕਰ ਰਿਹਾ ਹੈ ਜਾਂ ਹਿਮਾਂਸ਼ੀ ਖੁਰਾਨਾ ਦੀਆਂ ਗੱਲਾਂ ਕਿਸੇ ਦੇ ਕੋਲ ਕਰ ਰਿਹਾ ਹੈ, ਜਿਹਨੂੰ ਅਸੀਂ ਇਹ ਵੀ ਕਹਿ ਦਿੰਦੇ ਹਾਂ ਸਿੱਧੇ ਤੌਰ ਤੇ ਪੰਜਾਬੀ 'ਚ ਕਿ ਪਿੱਠ ਪਿੱਛੇ ਗੱਲਾਂ ਕਰ ਰਿਹਾ। ਤਾਂ ਇਹ ਹਿਮਾਂਸ਼ੀ ਖੁਰਾਨਾ ਦਾ ਅਸੀਂ ਕਹਿ ਲਈਏ ਕਿ ਗੁੱਸਾ ਵੀ ਫੁੱਟਿਆ ਹੈ, ਜੋ ਹਿਮਾਂਸ਼ੀ ਖੁਰਾਨਾ ਨੇ ਪੋਸਟ ਦੇ ਵਿੱਚ ਕਲੀਅਰ ਕੀਤਾ ਹੈ। ਪਰ ਹੁਣ ਸਵਾਲ ਇਹ ਹੈ ਕਿ ਉਹ ਬੰਦਾ ਕੌਣ ਹੈ, ਕਿਉਂਕਿ ਹਿਮਾਂਸ਼ੀ ਖੁਰਾਨਾ ਨੇ ਨਾਮ ਨਹੀਂ ਲਿਆ ਔਰ ਇਹ ਵੀ ਕਹਿ ਦਿੱਤਾ ਹੈ ਕਿ ਤੇਰੀ ਔਕਾਤ ਨਹੀਂ ਮੈਂ ਤੇਰਾ ਨਾਂ ਲਿਖ ਕੇ ਤੈਨੂੰ ਇੰਨੀ ਫੁਟੇਜ ਦੇ ਦਿਆਂ।